ਦਲਜੀਤ ਸਿੰਘ ਜੀ, ਸਨੌਰ ਤੋਂ ਆਪ MLA Harmeet Singh Pathanmajra ਦੇ ਕੁਝ ਬਿਆਨਾਂ ਨੇ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹਰਮੀਤ ਸਿੰਘ ਪਠਾਨਮਾਜਰਾ ਵੱਲੋਂ ਸਿੱਧੇ ਤੌਰ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ 92 ਦੇ 92 ਵਿਧਾਇਕਾਂ ਜੋ ਪੰਜਾਬ ਦੇ ਨੇ, ਉਹਨਾਂ ਕੋਲ ਕੋਈ ਪਾਵਰ ਨਹੀਂ, ਸਾਰੀ ਪਾਵਰ ਕੇਜਰੀਵਾਲ ਅਤੇ ਉਸ ਦੇ ਕਹਿ ਲਓ ਕਿ ਜੋ ਦਿੱਲੀ ਦੀ ਟੀਮ ਹੈ ਉਸ ਦੇ ਕੋਲ ਹੈ। ਤੇ ਉਹਨਾਂ ਨੇ ਕਾਫੀ ਚੈਲੰਜ ਵੀ ਠੋਕਿਆ, ਜੇ ਕੋਈ MLA ਕਹਿੰਦਾ ਸਾਡੇ ਕੋਲ ਪਾਵਰ ਹੈ ਤਾਂ ਮੇਰੇ ਨਾਲ ਸਿੱਧੀ ਗੱਲ ਕਰਾ ਦਿੱਤੀ ਜਾਵੇ। ਤੇ ਇੱਕ ਤਰੀਕੇ ਨਾਲ ਉਹਨਾਂ ਦੱਸ ਦਿੱਤਾ ਕਿ ਪੰਜਾਬ ਦੇ ਜੋ 92 MLA ਜੋ ਪੰਜਾਬ ਨੇ ਚੁਣ ਕੇ ਭੇਜੇ ਨੇ, ਉਹਨਾਂ MLA ਦੇ ਕੋਲ ਕੋਈ ਪਾਵਰ ਨਹੀਂ ਹੈ, ਉਹ ਕੁਝ ਵੀ ਕਰਨ ਯੋਗ ਨਹੀਂ ਹੈਗੇ, ਨਾ ਕੋਈ ਬਦਲੀ ਨਾ ਕੁਛ। ਜੋ ਕੁਛ ਉਹਨਾਂ ਕਰਨਾ ਹੁੰਦਾ ਹੈ ਦਿੱਲੀ ਕਹਿ ਲਓ ਕਿ ਸਿਫਾਰਸ਼ਾਂ ਪਾਈ ਜਾਂਦੀਆਂ ਨੇ, ਦਿੱਲੀ ਦਾ ਰੁਖ ਕੀਤਾ ਜਾਂਦਾ ਤਾਂ ਕੁਛ ਹੁੰਦਾ ਹੈ। ਤੁਸੀਂ ਕਿਵੇਂ ਦੇਖਦੇ ਹੋ ਸਾਰੇ ਜੋ ਬਿਆਨ ਹੈ, ਜੋ ਉਹਨਾਂ ਨੇ ਆਪਣਾ ਪੱਖ ਰੱਖਿਆ ਹਰਮੀਤ ਸਿੰਘ ਪਠਾਨਮਾਜਰਾ, ਉਸ ਤੇ ਕੀ ਕਹੋਗੇ ਸੀ ਜੀ?
ਦੇਖੋ, ਹਰਮੀਤ ਸਿੰਘ ਪਠਾਨਮਾਜਰਾ ਵੱਲੋਂ 3.5 ਸਾਲ ਪਾਰਟੀ ਦੇ ਵਿੱਚ ਰਹਿ ਕੇ ਆਨੰਦ ਮਾਣਨ ਤੋਂ ਬਾਅਦ, ਸੁੱਖ ਸਹੂਲਤਾਂ ਲੈਣ ਤੋਂ ਬਾਅਦ ਅੱਜ ਇਹ ਬਿਆਨ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ, ਜੋ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਸੀ। ਤੇ ਉਹਨਾਂ ਵੱਲੋਂ ਜੋ ਗੱਲ ਕਹੀ ਗਈ ਹੈ ਕਿ ਮੈਂ ਪੰਜਾਬ ਦੇ ਹੱਕ ਦੇ ਵਿੱਚ ਖੜਿਆ ਤੇ ਇਸ ਕਰਕੇ ਪਾਰਟੀ ਜਿਹੜੀ ਹੈ ਉਹ ਮੇਰੇ ਖਿਲਾਫ ਹੋ ਗਈ ਹੈ। ਤੇ ਅਗਲੇ ਦਿਨ ਹੀ ਉਹਨਾਂ ਦੇ ਉੱਤੇ ਕਹਿੰਦੇ ਆ ਵੀ ਰੇਪ ਦਾ ਕੇਸ ਜਿਹੜਾ ਹੈਗਾ ਉਹ ਪਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਕੀ ਹੁੰਦਾ ਵੀ ਪੁਲਿਸ ਉਹਨਾਂ ਨੂੰ ਅਰੈਸਟ ਵੀ ਕਰਨ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਗ੍ਰਿਫਤ ਚੋਂ ਕਹਿੰਦੇ ਫਰਾਰ ਹੋ ਗਏ, ਗੋਲੀ ਵਗੈਰਾ ਵੀ ਉੱਥੇ ਚੱਲੀ ਹੈ। ਸੋ ਇਹ ਹਾਲਾਤ ਬਣੇ। ਤੇ ਜਿਹੜੀ ਉਹ ਇੰਟਰਵਿਊ ਦੀ ਤੁਸੀਂ ਗੱਲ ਕਰ ਰਹੇ ਹੋ ਜਿਹਦੇ ਵਿੱਚ ਉਹ ਸਾਰੇ ਖੁਲਾਸੇ ਕਰਦੇ ਨੇ, ਤੇ ਸਵਾਲ ਤਾਂ ਇਹ ਹੈ ਕਿ ਭਾਈ 3.5 ਸਾਲ ਤੁਸੀਂ ਕਿਉਂ ਨਹੀਂ ਬੋਲੇ, ਅੱਜ ਕਿਉਂ ਤੁਸੀਂ ਇਹ ਗੱਲ ਜਿਹੜੀ ਹੈ ਉਹ ਕਹਿ ਰਹੇ ਹੋ? ਇਹਦੇ ਵਿੱਚ ਬਹੁਤ ਸਾਰੇ ਸੱਜਣ ਜਿਹੜੇ ਨੇ ਉਹ ਪਠਾਨ ਮਾਜਰੇ ਦੇ ਹੱਕ ਦੇ ਵਿੱਚ ਵੀ ਆਏ ਨੇ ਤੇ ਬਹੁਤ ਸਾਰੇ ਐਸੇ ਵੀ ਨੇ ਜਿਨ੍ਹਾਂ ਨੇ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਹੁਣ ਇਹਨਾਂ ਨੂੰ ਪਤਾ ਵੀ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦਾ ਨਹੀਂ ਹੈ, ਆਉਣ ਵਾਲਾ ਸਮਾਂ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਨਹੀਂ ਹੈ। 1.5 ਸਾਲ ਰਹਿ ਗਿਆ ਤੇ ਉਹਦੇ ਵਿੱਚ ਆਪਣੀ ਅਗਲੀ ਕਿਸੇ ਪਾਰਟੀ ਦੇ ਵਿੱਚ ਸੀਟ ਪੱਕੀ ਕਰਨੀ ਜਾਂ ਫਿਰ MLA ਦੀ ਸੀਟ ਪੱਕੀ ਕਰਨੀ, ਇਹਦੇ ਜਿਹੜੇ ਹੈ ਉਹ ਤਰੀਕੇ ਚੱਲ ਰਹੇ ਨੇ, ਜਿਹਦੇ ਅਧੀਨ ਪਠਾਨ ਮਾਜਰਾ ਜਿਹੜਾ ਹੈਗਾ ਉਹ ਅੱਜ ਆ ਕੇ ਵੀ ਮੈਂ ਤਾਂ ਪੰਜਾਬ ਦੇ ਹੱਕ ਦੇ ਵਿੱਚ ਖੜ ਗਿਆ, ਦੇਖੋ ਤੁਸੀਂ ਮੈਂ ਤੇ ਆਪਣੀ ਪਾਰਟੀ ਦੇ ਖਿਲਾਫ ਹੀ ਹੋ ਗਿਆ, ਜਿਹੜਾ ਕੰਮ ਚੰਗਾ ਨਹੀਂ ਕਰ ਰਹੀ ਮੇਰੀ ਪਾਰਟੀ ਤੇ ਮੈਂ ਉਹਦੇ ਵਿੱਚ ਉਹਨਾਂ ਦਾ ਸਾਥ ਨਹੀਂ ਦੇ ਰਿਹਾ। ਜਦ ਕਿ 3.5 ਸਾਲ ਪਹਿਲਾਂ ਜਿਹੜੇ ਨੇ ਲੰਘੇ ਆ ਹੁਣ ਤੱਕ, ਉਹਦੇ ਵਿੱਚ ਤੁਸੀਂ ਪਾਰਟੀ ਦਾ ਹੀ ਸਾਥ ਦਿੰਦੇ ਰਹੇ ਹੋ। ਸੋ ਉਸ ਇਲਾਕੇ ਦੇ ਲੋਕ ਇਹ ਮੰਨਦੇ ਨੇ, ਇਹ ਦੱਸਦੇ ਆ ਜੋ ਹੁਣ ਖਬਰਾਂ ਆ ਰਹੀਆਂ ਵੀ ਚੰਗੀ ਰੱਜ ਕੇ ਮਾਈਨਿੰਗ ਜਿਹੜੀ ਹੈਗੀ ਆ ਉੱਥੇ ਕੀਤੀ ਗਈ, ਕਰਪਸ਼ਨ ਕੀਤੀ ਗਈ, ਉਹ ਸਾਰਾ ਕੁਝ ਹੋਇਆ। ਸੋ ਆਨੰਦ ਸੁੱਖ ਸਹੂਲਤਾਂ ਜਿਹੜੀਆਂ ਸਾਰੀਆਂ ਮਾਣਨ ਤੋਂ ਬਾਅਦ ਅਗਲੀ 27 ਦੇ ਵਿੱਚ ਆਪਣੀ ਸੀਟ ਪੱਕੀ ਕਰਨ ਦੇ ਲਈ ਇਹ ਜਿਹੜਾ ਕੰਮ ਹੈਗਾ ਉਹ ਕਹਿੰਦੇ ਕੀਤਾ ਗਿਆ। ਇੱਕ ਪਾਸੇ ਇਹ ਪੱਖ ਹੋ ਗਿਆ। ਹੁਣ ਦੂਸਰਾ ਪੱਖ ਹੈ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਬਰੀ ਹੈ? ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਨੀਤੀ ਤੁਸੀਂ ਦੇਖੋ ਕਿ ਜਿਹੜਾ ਲੀਡਰ ਉਹਨਾਂ ਦੇ ਖਿਲਾਫ ਬੋਲਦਾ, ਬੇਸ਼ੱਕ ਵਿਰੋਧੀ ਧਿਰ ਦਾ ਹੋਵੇ ਭਾਵੇਂ ਆਪਣੀ ਉਹ ਪਾਰਟੀ ਦਾ ਹੋਵੇ, ਪਹਿਲਾਂ ਅੰਦਰ ਖਾਤੇ ਉਹਨੂੰ ਸਮਝਾਇਆ ਜਾਂਦਾ, ਜੇ ਉਹ ਕਰਦਾ ਚੂੰ ਚੜਾਕ ਕਰਦਾ ਤੇ ਅਗਲੇ ਦਿਨ ਉਹਦੇ ਉੱਤੇ ਰੇਡ ਪਵਾ ਦਿੱਤੀ ਜਾਂਦੀ ਹੈ।
ਤੇ ਸਿੰਗਲਾ ਸਾਹਿਬ ਦੀ ਵੀ ਤੁਸੀਂ ਗੱਲ ਦੇਖ ਲਓ, ਇੱਕ ਵਾਰੀ ਉਹਨਾਂ ਨੇ ਫੜ ਕੇ ਬੜੇ ਵੱਡੇ ਜੀ ਕਰਪਸ਼ਨ ਹੋ ਗਈ ਹੈ ਜੀ, ਇਹ ਹੋ ਗਿਆ, ਉਹ ਹੋ ਗਿਆ, ਤੇ ਜਦੋਂ ਉਹਨਾਂ ਨੂੰ ਛੱਡਿਆ ਉਹ ਪਤਾ ਹੀ ਨਹੀਂ ਲੱਗਾ ਵੀ ਕਦੋਂ ਛੱਡ ਦਿੱਤਾ, ਦੁਬਾਰਾ ਉਹਨਾਂ ਨੂੰ ਜਿਹੜਾ ਹੈਗਾ ਅਹੁਦਾ ਉਹਨਾਂ ਦਾ ਦੇ ਦਿੱਤਾ। ਕੁਲਦੀਪ ਸਿੰਘ ਧਾਲੀਵਾਲ ਦੇਖ ਲਓ, ਮੰਤਰੀ ਬਣੇ ਬਣਿਆਂ ਨੂੰ ਉਹਨਾਂ ਨੇ ਮੰਤਰੀ ਪਦ ਤੋਂ ਹਟਾ ਦਿੱਤਾ ਤੇ ਉਹ ਇੱਕ ਆਮ MLA ਜਿਹੜਾ ਉਹ ਰਹਿ ਗਏ ਆ। ਸੋ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰਾਂ ਦੀ ਗੱਲ ਦੇਖ ਲਓ, ਜੇ ਖਹਿਰਾ ਸਾਹਿਬ ਬੋਲਦੇ ਨੇ ਤੇ ਉਹਨਾਂ ਦੇ ਉੱਤੇ ਕੇਸ ਪਾ ਕੇ ਚੱਕ ਅੰਦਰ, ਉਹ ਬਾਹਰ ਆਉਂਦੇ ਨੇ ਜੇਲ੍ਹ ਦੇ ਵਿੱਚੋਂ, ਜੇਲ੍ਹ ਦੇ ਗੇਟ ਤੋਂ ਫਿਰ ਨਵਾਂ ਕੇਸ ਪਾ ਕੇ ਚੱਲ ਅੰਦਰ। ਲੱਖਾ ਸਿਧਾਣਾ ਬੋਲਦਾ ਤੇ ਉਹਨੂੰ ਵੀ ਚੱਕ ਕੇ ਅੰਦਰ, ਭਾਨਾ ਸਿੱਧੂ ਬੋਲਦਾ ਤੇ ਉਹ ਵੀ ਚੱਕ ਕੇ ਅੰਦਰ। ਆ ਹੁਣ ਮਜੀਠੀਏ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਮਜੀਠੀਏ ਦੇ ਕਿਸੇ ਵੀ ਐਕਸ਼ਨ ਦੇ ਨਾਲ, ਕਿਸੇ ਸਟੇਟਮੈਂਟ ਦੇ ਨਾਲ ਕਦੇ ਵੀ ਨਹੀਂ ਖੜੇ, ਕਿਉਂਕਿ ਇਹ ਸਾਰੇ ਪੰਜਾਬ ਦੋਖੀ ਲੋਕ ਨੇ। ਸੋ ਇਹ ਪਰ ਜਿਹੜੀ ਗੱਲ ਹੁੰਦੀ ਹੈ ਵੀ ਜਦੋਂ ਮਜੀਠੀਆ ਕਹਿੰਦਾ ਵੀ ਤੁਹਾਡੇ ਬੰਦਿਆਂ ਦੀਆਂ ਵੀਡੀਓਜ਼ ਮੇਰੇ ਕੋਲ ਪਈਆਂ ਹੋਈਆਂ ਜਾਂ ਤੁਹਾਡੇ ਹੋਰ ਬੰਦੇ ਆਹ ਕਰ ਰਹੇ ਨੇ, ਇਹ ਕਰ ਰਹੇ ਆ, ਸੋ ਉਹਦੇ ਉੱਤੇ ਵੀ ਸ਼ਿਕੰਜਾ ਕੱਸ ਦਿੱਤਾ ਜਾਂਦਾ, ਕੱਸਿਆ ਜਾਣਾ ਚਾਹੀਦਾ ਜਿਹੜੇ ਕਰਪਟ ਲੋਕ ਨੇ। ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ, ਇਹ ਉਹ ਆਮ ਆਦਮੀ ਪਾਰਟੀ ਨਹੀਂ ਹੈ ਜਿਹੜੀ ਕਿ ਜਦੋਂ ਆਉਣੀ ਸੀ ਜਾਂ ਹਜੇ ਮਤਲਬ ਕਿ ਇਹਨਾਂ ਦਾ ਪ੍ਰਚਾਰ ਚੱਲ ਰਿਹਾ ਸੀ, ਪੂਰੀ ਦੁਨੀਆ ਦੇ ਵਿੱਚ ਲੋਕ ਇਹਨਾਂ ਦੇ ਨਾਲ ਜੁੜ ਗਏ। NRI ਬੇਸ਼ੱਕ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇੱਥੋਂ ਤੱਕ ਕਿ ਕਈ ਖਾਲਿਸਤਾਨੀ ਜਿਹੜੇ ਲੋਕ ਸੀਗੇ ਉਹ ਵੀ ਇਹਨਾਂ ਦੇ ਨਾਲ ਜੁੜ ਗਏ ਸੀ। ਭਈ ਇਹ ਤਾਂ ਵਾਕਈ ਆਮ ਆਦਮੀ ਪਾਰਟੀ ਹੈ, ਇਹ ਹੀ ਭਲਾ ਕਰ ਸਕਦੀ ਹੈ ਪੰਜਾਬ ਦਾ। ਪਰ ਜਦੋਂ ਤੋਂ ਇਹ ਪਾਰਟੀ ਬਣੀ ਹੋਈ ਹੈ ਜਾਂ ਸਰਕਾਰ ਦੇ ਵਿੱਚ ਆਈ ਹੈ, ਪੰਜਾਬ ਦੀ ਗਵਰਨ ਕਰ ਰਹੀ ਪੰਜਾਬ ਨੂੰ, ਉਸ ਵੇਲੇ ਤੋਂ ਲੈ ਕੇ ਅੱਜ ਦੇ ਹਾਲਾਤ ਦੇਖੀਏ ਤਾਂ ਸਿਰਫ ਇੱਕ ਤੁਸੀਂ ਇਹਨਾਂ ਦੇ ਜਿਹੜੀ ਕਾਰਗੁਜ਼ਾਰੀ ਹੈ ਨਾ, ਉਹ ਟੀਵੀ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਹੀ ਦੇਖਣ ਨੂੰ ਮਿਲਦੀ ਹੈ, ਆਮ ਹਾਲਾਤਾਂ ਦੇ ਵਿੱਚ ਨਹੀਂ ਹੈ। ਹੁਣ ਇਹਨਾਂ ਦੇ ਰਾਜ ਦੇ ਵਿੱਚ ਹੀ ਦੂਜੀ ਵਾਰੀ ਜਿਹੜਾ ਹੜ੍ਹ ਆ ਗਿਆ, ਸੋ ਇਹ ਪਹਿਲੇ ਹੜ੍ਹਾਂ ਤੋਂ ਕੀ ਸਿੱਖਿਆ? ਪਹਿਲੇ ਹੜ੍ਹਾਂ ਤੋਂ ਜੇ ਸਿੱਖਿਆ ਹੁੰਦਾ ਤਾਂ ਦੂਜੀ ਵਾਰੀ ਹੜ੍ਹ ਨਾ ਆਉਂਦੇ। ਸੋ ਇਹਦਾ ਮਤਲਬ ਹੈ ਬਾਕੀ ਪਾਰਟੀਆਂ ਜਿੱਥੇ ਪੰਜਾਬ ਨੂੰ ਲੁੱਟਦੀਆਂ ਰਹੀਆਂ, ਇਹ ਵੀ ਲੁੱਟਦੇ ਰਹੇ ਨੇ। ਹੁਣ ਆਪਾਂ ਵਾਪਸ ਹਰਮੀਤ ਸਿੰਘ ਦੇ ਉੱਪਰ ਆਈਏ। ਉਹਨਾਂ ਨੇ ਜਿਹੜੇ ਵਿੱਚ ਖੁਲਾਸੇ ਕੀਤੇ ਨੇ, ਬੇਸ਼ੱਕ ਪੰਜਾਬ ਦੇ ਲੋਕ ਉਹ ਪਹਿਲਾਂ ਹੀ ਜਾਣ ਚੁੱਕੇ ਨੇ, ਬਹੁਤ ਗੱਲਾਂ ਇਹਦੇ ਉੱਤੇ ਪਹਿਲਾਂ ਹੋ ਚੁੱਕੀਆਂ ਕਿ ਸਭ ਕੁਝ ਦਿੱਲੀ ਤੋਂ ਚੱਲਦਾ ਹੈ, ਕੇਜਰੀਵਾਲ ਹੀ ਸਾਰਾ ਕੁਝ ਕਰਦਾ ਹੈ, ਭਗਵੰਤ ਮਾਨ ਦੇ ਹੱਥ ਵੀ ਕੁਝ ਨਹੀਂ ਹੈ, MLA ਬੋਲਦੇ ਹੀ ਨਹੀਂ। ਇਹ ਗੱਲਾਂ ਸੱਚੀਆਂ ਨੇ। ਤੁਸੀਂ ਦੇਖੋ ਕਿਸੇ MLA ਦਾ ਬਿਆਨ ਆਇਆ ਹੋਵੇ ਜਿਹੜਾ ਇੱਥੋਂ ਅਪਰੂਵ ਹੁੰਦਾ, ਕੁਝ ਕੁ ਜਿਹੜੇ ਖਾਸ ਬੰਦੇ ਨੇ ਜਿਨ੍ਹਾਂ ਨੂੰ ਮੰਤਰੀ ਬਣਾਇਆ ਹੋਇਆ, ਜਾਂ ਫਿਰ ਜਿਹੜੇ MLA ਜਿਹੜੇ ਜ਼ਿਆਦਾ ਖਾਸ ਨੇ, ਉਹਨਾਂ ਨੂੰ ਛੱਡ ਕੇ ਕਿਸੇ 92 ਦੇ ਵਿੱਚੋਂ ਕਿਸੇ ਦਾ ਬਿਆਨ ਨਹੀਂ ਆਉਂਦਾ ਆਪਣੇ ਤੌਰ ਦੇ ਉੱਤੇ। ਆਪਣੇ ਤੌਰ ਦੇ ਉੱਤੇ ਕੋਈ ਵੀ ਬਿਆਨ ਨਹੀਂ ਦੇ ਸਕਦਾ, ਕਿਸੇ ਨੂੰ ਇਜਾਜ਼ਤ ਹੀ ਨਹੀਂ ਹੈਗੀ ਕਿ ਤੁਸੀਂ ਬਿਆਨ ਦੇ ਸਕਦੇ ਹੋ। ਕੋਈ ਗੱਲਬਾਤ ਹੋਵੇ, ਕੋਈ ਕਦੇ ਵੀ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਨਹੀਂ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗੀ। ਸੋ ਹੁਣ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਗਵੰਤ ਮਾਨ ਵੀ ਜਿਹੜਾ ਹੈਗਾ ਉਹ ਕੁਝ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦੀ ਕਮਾਂਡ ਵੀ ਜਿਹੜੀ ਹੈ ਪਿੱਛੇ ਕੇਜਰੀਵਾਲ ਦੇ ਨਾਲ ਜਾ ਕੇ ਜੁੜਦੀ ਹੈ, ਉਹ ਕਹਿਣਗੇ ਤੇ ਅੱਗੇ ਕੰਮ ਹੋਣਾ। ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਨਾ, ਤੁਹਾਨੂੰ ਯਾਦ ਹੋਣਾ ਉਸ ਵੇਲੇ ਸੋਸ਼ਲ ਮੀਡੀਆ ਤੇ ਇਹ ਗੱਲਾਂ ਬੜੀਆਂ ਚੱਲੀਆਂ ਸੀ ਵੀ IT the team ਜਿਹੜੀ ਹੈ ਉਹਦੇ ਜਿਹੜੇ ਸਾਰੇ ਮੈਂਬਰ ਨੇ ਉਹ ਦਿੱਲੀ ਤੋਂ ਲਿਆਂਦੇ ਗਏ ਨੇ, ਕੁਝ ਹੋਰ ਨੇ, ਕੋਈ ਯੂਪੀ ਦਾ, ਕੋਈ ਕਿਤੋਂ ਦਾ, ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੋਈਆਂ ਕੇਜਰੀਵਾਲ ਨਾਲ, ਫਿਰ ਭਗਵੰਤ ਮਾਨ ਹੋਰਾਂ ਦੇ ਨਾਲ। ਭਈ ਸਾਰਾ ਸੋਸ਼ਲ ਮੀਡੀਆ ਇਹ ਸਾਂਭਦੇ ਨੇ। ਉਸ ਤੋਂ ਬਾਅਦ ਉੱਥੋਂ ਲਿਆ ਲਿਆ ਕੇ ਬੰਦੇ ਜਿਹੜੇ ਨੇ ਇੱਥੇ ਫਿੱਟ ਕੀਤੇ ਗਏ ਪੰਜਾਬ ਦੇ ਵਿੱਚ। ਫਿਰ ਇਹ ਵੀ ਗੱਲ ਆਈ ਵੀ ਕੇਜਰੀਵਾਲ ਉੱਥੋਂ ਹਾਰ ਗਿਆ ਤੇ ਹੁਣ ਪੰਜਾਬ ਦੇ ਵਿੱਚ ਕੋਈ ਵੱਡਾ ਅਹੁਦਾ ਲਊਗਾ। ਬੇਸ਼ੱਕ ਉਹਨੇ ਇਹ ਸੋਚ ਕੇ ਹੁਣ ਟਾਲ ਦਿੱਤਾ ਕਿ 27 ਦੇ ਵਿੱਚ ਚੋਣਾਂ ਆ ਹੀ ਲੈਣ ਦਿਓ, ਫਿਰ ਦੇਖਦੇ ਹਾਂ ਕੀ ਬਣਦਾ। ਜਾਂ ਉਹ ਵੀ ਹੋ ਸਕਦਾ ਵੀ 27 ਦੇ ਵਿੱਚ ਉਹ ਆਪ ਇੱਥੋਂ ਆ ਕੇ ਕਿਸੇ ਹਲਕੇ ਤੋਂ ਜਿਹੜਾ ਹੈਗਾ ਉਹ ਖੜ ਜਾਵੇ ਤੇ ਮੁੜ ਕੇ ਅਗਲਾ CM ਉਹ ਆਪ ਬਣ ਜਾਵੇ। ਪਰ ਉਹ ਹਰਮੀਤ ਸਿੰਘ ਦਾ ਕਹਿਣਾ ਵੀ ਜਿਹੜਾ ਸਾਰਾ ਕੁਝ ਉੱਥੋਂ ਚੱਲਦਾ ਹੈ, ਭਗਵੰਤ ਮਾਨ ਦੇ ਹੱਥ ਵੀ ਪਾਵਰ ਕੋਈ ਨਹੀਂ ਹੈ, ਤੇ ਪੰਜਾਬ ਦਾ ਤੇ ਫਿਰ ਸਾਰਾ ਆਪਾਂ ਕਹੀਏ ਵੀ ਬੇੜਾ ਜਿਹੜਾ ਬਹਾ ਦਿੱਤਾ ਇਹਨਾਂ ਲੋਕਾਂ ਨੇ, ਫਿਰ ਤਾਂ ਪੰਜਾਬ ਦੇ ਪੱਲੇ ਹੀ ਕੁਝ ਨਹੀਂ ਹੈ। ਜੇ Arvind Kejriwal ਦੂਜੀਆਂ ਸਟੇਟਾਂ ਦੇ ਵਿੱਚ ਚੋਣਾਂ ਹੋਣ ਵੇਲੇ ਪੰਜਾਬ ਦਾ ਪੈਸਾ, ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੇ ਹਵਾਈ ਝੂਟੇ ਉਹ ਵਰਤਦੇ ਰਹੇ ਆ, ਤੇ ਉਸ ਤੋਂ ਬਾਅਦ ਜਿਹੜਾ ਖਜ਼ਾਨਾ ਜਿਹੜਾ ਲੁੱਟਿਆ ਗਿਆ ਉਹਦਾ ਤਾਂ ਕੋਈ ਹਿਸਾਬ ਹੀ ਨਹੀਂ ਹੈ। ਅੱਜ ਹੁਣ ਜਦੋਂ 23 ਦੇ ਵਿੱਚ ਹੜ੍ਹ ਆਉਂਦੇ ਨੇ ਤੇ ਭਗਵੰਤ ਮਾਨ ਹੋਰੀ ਕਹਿੰਦੇ ਆ ਵੀ ਮੁਰਗੀਆਂ ਤੇ ਬੱਕਰੀਆਂ ਦਾ ਵੀ ਜਿਹੜਾ ਹੈਗਾ ਆਪਾਂ ਮੁਆਵਜ਼ਾ ਦੇਵਾਂਗੇ। ਉਹ ਬੱਕਰੀਆਂ ਦਾ ਮੁਆਵਜ਼ਾ ਕੀ ਮਿਲਣਾ ਸੀ? 25 ਦੇ ਵਿੱਚ ਫੇਰ ਹੜ੍ਹ ਆ ਗਿਆ ਤੇ ਉਹ ਪਿਛਲਾ ਕੋਈ ਵੀ ਕਲੀਅਰ ਨਹੀਂ ਹੋਇਆ, ਤੇ ਹੁਣ ਇੱਕ ਵਾਰ ਫੇਰ ਜਿਹੜੀ ਮੁਸੀਬਤ ਉੱਤੇ ਖੜੀ ਹੋਈ ਹੈ। ਸੋ ਸਿਰਫ ਦਿਖਾਉਣਾ ਜਾਂ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰੀ ਕਰਨੀ, ਕੈਮਰੇ ਵਾਲੇ ਨਾਲ ਹੀ ਰੱਖਣੇ, ਇਹੀ ਸਾਰਾ ਕੁਝ ਜਿਹੜਾ ਹੈਗਾ ਉਹ ਚੱਲ ਰਿਹਾ। ਦੁੱਧ ਧੋਤਾ ਕੋਈ ਵੀ ਨਹੀਂ ਹੈ। ਜੇ ਆਪਾਂ ਹੁਣ ਕਹੀਏ ਨਾ ਕਿ ਵਾਕਈ ਇਹ ਆਮ ਆਦਮੀ ਸੀ, ਤੇ ਉਹ ਅੱਜ ਸਾਡੇ ਸਾਹਮਣੇ ਸਾਰੀ ਗੱਲਬਾਤ ਜਿਹੜੀ ਹੈ ਉਹ ਆ ਰਹੀ ਹੈ। ਆਪਣੇ MLA ਇਹਨਾਂ ਦੇ ਜਿਹੜੇ ਨੇ ਉਹ ਇਹਨਾਂ ਦੇ ਵਿਰੋਧ ਦੇ ਵਿੱਚ ਆ ਗਏ ਆ। ਤੇ ਤੁਸੀਂ ਇਹ ਵੀ ਦੇਖਿਓ, ਆ ਹੋਰ ਸਾਲ ਡੇਢ ਸਾਲ ਹੈ, ਇਹਦੇ ਵਿੱਚ ਬਹੁਤ ਐਸੇ MLA ਹੋਰ ਆਉਣਗੇ ਜਿਹੜੇ ਬਾਗੀ ਹੋਣਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਸ ਵਾਰੀ ਜਿਹੜਾ ਹੈਗਾ ਉਹ ਕੰਮ ਚੱਲਣਾ ਹੈ। ਹੋ ਸਕਦਾ ਅਗਲੀ ਵਾਰੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਨਾ ਆਵੇ ਤੇ ਆਪਾਂ ਟਪੂਸੀ ਮਾਰ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਕੇ ਜਗ੍ਹਾ ਬਣਾਈਏ ਤੇ ਪੰਜਾਬ ਦੇ ਲੋਕਾਂ ਦਾ ਸਮਰਥਨ ਹਾਸਲ ਕਰੀਏ ਕਿ ਲਓ ਭਾਈ ਅਸੀਂ ਤਾਂ ਪਾਰਟੀ ਮਾੜੀ ਸੀ, ਪਾਰਟੀ ਤਾਂ ਦਿੱਲੀ ਤੋਂ ਚੱਲਦੀ ਸੀ ਤੇ ਇਸ ਕਰਕੇ ਅਸੀਂ ਪਾਰਟੀ ਛੱਡ ਦਿੱਤੀ ਹੈ, ਹੁਣ ਅਸੀਂ ਕਾਂਗਰਸ ਜੁਆਇਨ ਕਰ ਲਈ ਹੈ, ਹੁਣ ਅਸੀਂ ਜਿਹੜੀ ਹੈਗੀ ਆ ਆਪਣੇ ਅਕਾਲੀ ਦਲ ਜੁਆਇਨ ਕਰ ਲਿਆ, ਜਾਂ ਅਸੀਂ BJP ਦੇ ਵਿੱਚ ਚਲੇ ਗਏ ਆ ਕਿਉਂਕਿ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਆ। ਸੋ ਇਸ ਤਰ੍ਹਾਂ ਦਾ ਹਜੇ ਬਹੁਤ ਕੁਝ ਹੋਣਾ, ਇਸੇ ਕਰਕੇ ਤੇ ਮੰਨਿਆ ਜਾ ਰਿਹਾ, ਕਹਿੰਦੇ 27 ਦੀਆਂ ਚੋਣਾਂ ਜਿਹੜੀਆਂ ਬਹੁਤ ਅਹਿਮ ਨੇ, ਪੰਥਕ ਪੱਖੋਂ ਵੀ ਕਹਿ ਲਈਏ, ਕਿਉਂਕਿ ਪੰਥਕ ਧਿਰਾਂ ਵੀ ਦੋ ਖੜ ਗਈਆਂ ਆ ਕੇ, ਨਵੀਆਂ ਧਿਰਾਂ ਨੇ ਦੋਨੋਂ ਹੀ, ਇੱਕ ਆ ਜਿਹੜੀ ਪੰਜ ਮੈਂਬਰੀ ਕਮੇਟੀ ਵਾਲੀ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵਾਲੀ, ਸੋ ਇਹ ਵੀ ਆ ਗਈਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਾਸਤੇ ਵੀ ਇੱਕ ਚੈਲੰਜ ਬਣਿਆ ਹੋਇਆ ਕਿ ਕੀ ਇਹਨਾਂ ਦੀ ਕੀਤੀ ਗਈ ਇਹ ਜਿਹੜੀ ਪਿਛਲੀ ਕਾਰਗੁਜ਼ਾਰੀ ਹੈ ਇਹਨੂੰ ਲੋਕ ਸਰਾਹੁੰਦੇ ਨੇ ਜਾਂ ਫਿਰ ਨਕਾਰ ਜਾਂਦੇ ਨੇ। ਜੇ ਨਕਾਰ ਦਿੰਦੇ ਨੇ ਤਾਂ ਤੁਸੀਂ ਦੇਖੋ ਫਿਰ ਦੇਸ਼ ਦੇ ਵਿੱਚ ਕਿਤੇ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਕਿੱਲਾ ਨਹੀਂ ਵੱਜਦਾ। ਮਤਲਬ ਕਹਿਣ ਦਾ ਵੀ ਇਹ ਕਿਤੇ ਵੀ ਜਿਹੜਾ ਹੈਗਾ ਆਪਣਾ ਸਪੋਰਟ ਬਣਾ ਕੇ ਕਿਤੋਂ ਕੇਂਦਰ ਬਣਾ ਕੇ ਦੂਜੀਆਂ ਸਟੇਟਾਂ 'ਚ ਨਹੀਂ ਜਾ ਸਕਦੇ ਜੇ ਪੰਜਾਬ 'ਚੋਂ ਕਿੱਲਾ ਉਖੜ ਗਿਆ। ਸੋ ਇਹ ਇੱਕ ਬੜਾ ਵੱਡਾ ਚੈਲੰਜ ਹੈਗਾ ਹੁਣ ਆਮ ਆਦਮੀ ਪਾਰਟੀ ਨੂੰ, ਇਸੇ ਤੇ ਜ਼ੋਰ ਲਾਇਆ ਜਾ ਰਿਹਾ। ਤੇ ਬਾਕੀ ਜਿਹੜੀਆਂ ਪਾਰਟੀਆਂ ਦੀ ਅਹਿਮ ਗੱਲ ਹੈਗੀ ਹੈ, ਜਿਵੇਂ ਅਕਾਲੀ ਦਲ ਬਾਦਲ ਹੋ ਗਿਆ, ਸੋ ਉਹਨਾਂ ਦਾ ਵੀ ਇਸ ਵੇਲੇ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ ਕਿ ਭਾਈ 2-3 MLA ਸਾਡੇ ਰਹਿ ਗਏ ਆ ਤੇ ਅਗਲੀ ਵਾਰੀ ਉਹ ਵੀ ਨਹੀਂ ਰਹਿਣੇ, ਜੇ ਉਹ ਵੀ ਨਾ ਰਹੇ ਤਾਂ ਪਾਰਟੀ ਐਂਡ ਹੈ। ਸੋ ਇਹ ਹਾਲਾਤ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਅੰਦਰ ਖਾਤੇ ਜਿਹੜੀ ਬਗਾਵਤ ਸ਼ੁਰੂ ਹੋਈ ਹੈ। ਸੋ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਕੀ ਇਹਦੇ ਉੱਤੇ ਹੋਰ ਅਪਡੇਟ ਆਉਂਦੀਆਂ ਨੇ।
ਜੀ ਬਿਲਕੁਲ ਸਿੰਘ ਜੀ, ਜਿੱਦਾਂ ਹੀ ਕਹ ਲਓ ਕਿ ਚੋਣਾਂ ਨੇੜੇ ਆਉਣਗੀਆਂ, ਬਹੁਤ ਸਾਰੀ ਕਹ ਲਓ ਕਿ ਪੰਜਾਬ ਦੇ ਵਿੱਚ ਵੀ ਕਹ ਲਓ ਕਿ ਜੋੜ ਤੋੜ ਹੋਵੇਗੀ। ਦੇਖਦੇ ਹਾਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿੱਥੇ ਜਾ ਕੇ ਹੁਣ ਹਰਮੀਤ ਸਿੰਘ ਪਠਾਨਮਾਜਰਾ ਦੀ ਗੱਲ ਮੁੱਕਦੀ ਹੈ, ਜਾ ਕੇ ਕੀ ਹੁੰਦਾ ਹੈ, ਕਿਸੇ ਹੋਰ ਪਾਰਟੀ ਜੁਆਇਨ ਕਰਨਗੇ ਜਾਂ ਹੋਰ ਉਹਨਾਂ ਦੇ ਕਿਹੜੀਆਂ ਧਾਰਾਵਾਂ ਲੱਗਣਗੀਆਂ, ਜਾਂ ਕੀ ਉਹਨਾਂ ਦੇ ਉੱਤੇ ਹੁਣ ਕਹਿ ਲਓ ਕਿ ਪੁਲਿਸ, ਪਟਿਆਲਾ ਪੁਲਿਸ ਦਾ ਕੀ ਰਵੱਈਆ ਰਹਿਣ ਵਾਲਾ ਹੈ। ਜਿੱਦਾਂ ਹੀ ਕੋਈ ਅਪਡੇਟ ਆਈ, ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਨੂੰ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।